ਤਿਆਰੀਆਂ ਨੂੰ ਕਿੱਦਾਂ
ਫੁੱਲ ਤਿਆਰੀਆਂ ਸਰ ਸਾਡੀਆਂ, ਫੁੱਲ ਤਿਆਰੀਆਂ ਸੀ। ਅਸੀਂ ਤਾਂ ਬਰਾਤ ਨੂੰ ਉਡੀਕਦੇ ਰਹੇ, 4 ਵਜੇ ਤੱਕ ਉਡੀਕਦੇ।
ਕੀ ਨਾਮ ਹੈ ਤੁਹਾਡਾ?
ਲਵਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਮੋਗੇ ਤੋਂ।
ਅੱਜ ਤੁਹਾਡਾ ਵਿਆਹ ਰੱਖਿਆ ਗਿਆ ਸੀਗਾ, ਕੀ ਗੱਲ ਹੋਈ ਹੈ? ਅੱਜ ਥਾਣੇ ਵੀ ਪਹੁੰਚੇ ਹੋ, ਵਿਆਹ ਤੇ ਕਰਾਉਣ ਦੀ ਬਜਾਏ ਥਾਣੇ ਪਹੁੰਚੇ ਹੋ, ਕੀ ਗੱਲ ਕੀ ਹੋਈ?
ਮੇਰਾ ਐਤਵਾਰ ਨੂੰ ਰੋਕਾ ਹੋਇਆ ਤੇ ਅਸੀਂ ਵੇ ਦੇਖ ਦਿਖਾਈਆ ਹੋਇਆ, ਮੇਰਾ ਰੋਕਾ ਕੀਤਾ ਗਿਆ ਜਿਵੇਂ ਕਰਨਾ ਚਾਹੀਦਾ ਸੀ। ਅੱਜ ਬਰਾਤ ਆਉਣੀ ਸੀ, ਅਸੀਂ ਸਾਰੀ ਦਿਹਾੜੀ ਉਡੀਕਦੇ ਰਹੇ, ਉਹ ਨਹੀਂ ਆਏ। ਅਸੀਂ 4 ਵਜੇ ਬਰਾਤ ਉਹਨੂੰ ਫੋਨ ਲਾਇਆ ਵਿਚੋਲਨ ਨੂੰ ਵੀ ਆਏ ਨਹੀਂ ਬਰਾਤ ਲੈ ਕੇ। ਉਹ ਕਹਿੰਦੇ ਵੀ ਮੁੰਡੇ ਨੇ ਕੁੜੀ ਨਾਲ ਕੋਈ ਗੱਲ ਕਰਨੀ ਵੀ ਤੁਸੀਂ ਇੱਧਰ ਆ ਜਾਓ। ਅਸੀਂ ਉੱਧਰ ਗਏ ਤੇ ਉਹ ਕਹਿੰਦੇ ਵੀ ਅਸੀਂ ਵੀ ਲਾਵਾਂ ਨਹੀਂ ਕਰਨੀਆਂ। ਤੇ ਉਹ ਕਹਿੰਦੇ, ਅਸੀਂ ਪੁੱਛਿਆ ਵੀ ਲਾਵਾਂ ਕਿਉਂ ਨਹੀਂ ਕਰਨੀਆਂ? ਕਹਿੰਦੇ ਵੀ ਮੁੰਡੇ ਦਾ ਪਹਿਲਾਂ ਵਿਆਹ ਹੋਇਆ ਹੋਇਆ ਵਾ, ਪੇਪਰ ਮੈਰਿਜ ਹੋਈ ਹੈ। ਅਸੀਂ ਕਿਹਾ ਵੀ ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਉਹ ਕਹਿੰਦੇ ਵੀ ਅਸੀਂ ਵਿਚੋਲਨ ਨੂੰ ਸਾਰਾ ਕੁਝ ਦੱਸਿਆ ਸੀ, ਵਿਚੋਲਨ ਨੇ ਸਾਨੂੰ ਕੁਝ ਨਹੀਂ ਦੱਸਿਆ।
ਕਿੱਥੋਂ ਦਾ ਰਹਿਣ ਵਾਲਾ ਮੁੰਡਾ ਜਿਹਦੇ ਨਾਲ?
ਮੁੰਡਾ ਬਾਗੇ ਪੁਰਾਣੇ।
ਕੀ ਕੰਮ ਕੀ ਕਰਦੇ ਆ?
ਸੁਨਿਆਰੇ ਦੀ ਦੁਕਾਨ ਸੀ ਉਹਨਾਂ ਦੀ।
ਕੀ ਨਾਮ ਹੈ ਉਹਦਾ?
ਰਣਦੀਪ ਕੰਡਾ।
ਜੇ ਗੱਲ ਕਰੀਏ ਤਾਂ ਵਿਚੋਲੇ ਨੇ ਉਹ ਤੁਹਾਡੇ ਨਾਲ ਗੱਲ ਕੀਤੀ ਪਹਿਲਾਂ, ਵਿਚੋਲੇ ਨੇ ਤੁਹਾਨੂੰ ਕੁਝ ਵੀ ਨਹੀਂ ਦੱਸਿਆ?
ਕੁਝ ਨਹੀਂ ਦੱਸਿਆ, ਕੁਝ ਨਹੀਂ ਦੱਸਿਆ ਉਹਨਾਂ ਨੇ ਸਾਨੂੰ। ਸਾਨੂੰ ਅੱਜ ਹੀ ਪਤਾ ਲੱਗਾ ਜਦੋਂ ਅਸੀਂ ਉਹਨਾਂ ਨੂੰ ਫੋਨ ਲਾਇਆ, ਅਸੀਂ ਉੱਧਰ ਗਏ, ਉਦੋਂ ਪਤਾ ਲੱਗਾ ਵੀ ਉਹਦੀ ਪੇਪਰ ਮੈਰਿਜ ਹੋਈ ਹੋਈ ਸੀ।
ਵਾਪਰੀ ਆ, ਅੱਜ ਪਤਾ ਲੱਗਿਆ ਕਿ ਵਿਆਹ ਕੇ ਨਹੀਂ ਲੱਗਿਆ ਲੜਕੀ ਨੂੰ, ਕੀ ਕਹਿਣਾ ਚਾਹੁੰਦੇ?
ਸਰ, ਜਿਹੜੀ ਲੜਕੀ ਦਾ ਵਿਆਹ ਸੀ ਉਹ ਮੇਰੀ ਭਾਂਜੀ ਹੈ ਜੀ, ਮੇਰੀ ਸਾਲੀ ਦੀ ਕੁੜੀ ਆ। ਉਹਨਾਂ ਦਾ ਅੱਜ ਤੋਂ 3 ਦਿਨ ਪਹਿਲਾਂ ਮੁੰਡਾ ਵੇਖਣ ਗਏ ਸੀ ਤੇ ਅਸੀਂ ਕਿਹਾ ਵੀ ਸ਼ਗਨ ਬਾਅਦ ਚ ਲਾ ਦਾਂਗੇ। ਉਹ ਕਹਿੰਦੇ ਕੋਈ ਗੱਲ ਨਹੀਂ ਵੀ ਸ਼ਗਨ ਲਾ ਲੈਂਦੇ ਆ, ਵੀ ਵਿਆਹ ਦੀ ਤਰੀਕ ਆਪਾਂ ਇੱਕ ਅੱਧੇ ਦਿਨ ਤੱਕ ਰੱਖ ਲੈਂਦੇ ਹਾਂ ਜੀ। ਉਹ ਕਹਿੰਦੇ ਅਸੀਂ ਸ਼ਗਨ ਲਾਤਾ ਜੀ। ਉਸ ਟਾਈਮ ਮੈਂ ਮੌਜੂਦ ਹੈ ਨਹੀਂ ਸੀ, ਮੈਂ ਬਾਹਰ ਗਿਆ ਸੀਗਾ। ਮੈਂ, ਮੇਰੀ ਘਰ ਵਾਲੀ ਤੇ ਮੇਰੇ ਸਾਲੀ ਤੇ ਉਹਨਾਂ ਦਾ ਮੁੰਡਾ ਉੱਥੇ ਮੌਜੂਦ ਸੀਗੇ ਜੀ ਵਿਚੋਲਨ ਦੇ ਘਰੇ, ਤੇ ਵਿਚੋਲਨ ਵੀ ਉੱਥੇ ਮੌਜੂਦ ਸੀ। ਉਹ ਕਹਿੰਦੇ ਕੋਈ ਗੱਲ ਨਹੀਂ, ਸ਼ਗਨ ਤੁਸੀਂ ਪਾ ਲਓ ਇੱਕ ਵਾਰੀ, ਬਾਕੀ ਗੱਲ ਆਪਾਂ ਬਾਅਦ ਚ ਕਰ ਲਾਂਗੇ। ਸ਼ਗਨ ਪਾਉਣ ਤੋਂ ਬਾਅਦ ਜੀ ਇਹਨਾਂ ਨੇ 26 ਤਰੀਕ ਅੱਜ ਦੇ ਦਿਨ ਕਹਿੰਦੇ ਵੀ ਅਸੀਂ ਕੁੜੀ ਨੂੰ ਵਿਆਹੁਣ ਆ ਜਾਂਗੇ। ਠੀਕ ਹੈ ਜੀ। ਅੱਜ ਟਾਈਮ ਰੱਖਿਆ ਸੀ ਉਹਨਾਂ ਨੇ ਜੀ 10 ਵਜੇ ਦਾ ਸਵੇਰ ਦਾ। 10 ਤੋਂ 11 ਵਜੇ ਤੱਕ ਟਾਈਮ ਰੱਖਣ ਦੇ ਬਾਵਜੂਦ ਅਸੀਂ ਉਹਨਾਂ ਨੂੰ ਫੋਨ ਲਾਇਆ ਵੀ ਹਜੇ ਤੱਕ ਆਏ ਨਹੀਂ। ਵਿਚੋਲਨ ਨੂੰ ਬਾਰ-ਬਾਰ ਫੋਨ ਲਾਇਆ ਵੀ ਹਜੇ ਤੱਕ ਉਹ ਆਏ ਨਹੀਂ। ਉਹ ਕਹਿੰਦੇ ਵੀ ਆਉਂਦੇ ਪਏ ਆ, ਰਸਤੇ 'ਚ ਆਉਂਦੇ ਪਏ, ਰਸਤੇ 'ਚ ਆ। ਉਡੀਕ ਕਰਦੇ ਕਰਦੇ ਸ਼ਾਮ ਨੂੰ 3-4 ਵੱਜ ਗਏ ਜੀ। ਬਾਅਦ ਚ ਵਿਚੋਲਨ ਦਾ ਫਿਰ ਫੋਨ ਆਇਆ ਵੀ ਤੁਸੀਂ ਆ ਜਾਓ, ਕੋਈ ਗੱਲ ਕਰਨੀ ਘਰੇ। ਅਸੀਂ ਕਿਹਾ ਵੀ ਦੱਸੋ ਹੁਣ ਕੀ ਗੱਲ ਕਰਨੀ ਆ, ਵੀ ਅਸੀਂ ਤਾਂ ਉਹਨਾਂ ਦੀ ਵੇਟ ਕਰੀ ਜਾਂਦੇ ਆ। ਉਹ ਕਹਿੰਦੇ ਤੁਸੀਂ ਆ ਜਾਓ, ਕੋਈ ਦਿੱਕਤ ਨਹੀਂ, ਇੱਥੇ ਬਹਿ ਕੇ ਗੱਲ ਕਰਦੇ ਆ। ਜਦੋਂ ਅਸੀਂ ਵਿਚੋਲਨ ਦੇ ਘਰੇ ਗਏ ਤੇ ਉਹਨਾਂ ਦੇ ਘਰੇ ਮੁੰਡੇ ਵਾਲੇ ਬੈਠੇ ਸੀ। ਮੁੰਡਾ ਆਪ ਖੁਦ ਸੀਗਾ ਤੇ ਉਹਦਾ ਪਿਓ ਤੇ ਉਹਦੀ ਮਾਂ ਸੀ, ਨਾਲ ਇੱਕ ਨਾਮਾਲੂਮ ਬੰਦਾ ਸੀਗਾ ਜਿਹਦੇ ਹੱਥ 'ਚ ਅਸਲਾ ਵੀ ਸੀਗਾ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨਾਲ ਗੱਲ ਕੀਤੀ ਵੀ ਤੁਸੀਂ ਅੱਜ ਵਿਆਹੁਣ ਵਾਸਤੇ ਲੜਕੀ ਨੂੰ ਆਉਣਾ ਸੀਗਾ ਤੇ ਤੁਸੀਂ ਇੰਨਾ ਲੇਟ ਕਾਹਤੋਂ ਹੋ ਗਏ? ਉਹ ਕਹਿੰਦੇ ਅਸੀਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਸਾਡਾ ਜਿਹੜਾ ਮੁੰਡਾ ਵਾ ਉਹਦੀ ਪਹਿਲਾਂ ਪੇਪਰ ਮੈਰਿਜ ਹੋ ਚੁੱਕੀ ਆ ਤੇ ਉਹ ਲੜਕੀ ਨਾਲ ਜਿਹਨਾਂ ਪੇਪਰ ਮੈਰਿਜ ਹੋਈ ਸੀ ਉਹਦੇ ਨਾਲ ਡਿਵੋਰਸ ਚੱਲੀ ਜਾਂਦਾ, ਵੀ ਅਸੀਂ ਤੁਹਾਨੂੰ ਲਾਵਾਂ ਫੇਰੇ ਨਹੀਂ ਦੇ ਸਕਦੇ। ਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਜੀ ਸਾਨੂੰ ਤੁਸੀਂ ਇਹ ਗੱਲ ਪਹਿਲਾਂ ਕਿਉਂ ਨਹੀਂ ਦੱਸੀ? ਉਹ ਕਹਿੰਦੇ ਅਸੀਂ ਵਿਚੋਲਨ ਨੂੰ ਸਾਰੀ ਗੱਲ ਦੱਸਤੀ ਸੀਗੀ। ਤੇ ਵਿਚੋਲਨ ਨੂੰ ਇਹੀ ਕਿਹਾ ਵੀ ਤੁਸੀਂ ਸਾਨੂੰ ਗੱਲ ਕਾਹਤੋਂ ਨਹੀਂ ਦੱਸੀ? ਉਹ ਕਹਿੰਦੀ ਮੇਰੇ ਦਿਮਾਗ 'ਚੋਂ ਸਕਿਪ ਹੋ ਗਈ ਸੀ ਗੱਲ। ਤੇ ਅਸੀਂ ਕਿਹਾ ਜੀ ਹੁਣ ਇਹਦਾ ਕੋਈ ਹੱਲ ਦੱਸੋ ਜੀ, ਸਾਡੀ ਤਾਂ ਬੇਇੱਜ਼ਤੀ ਹੋ ਜੂਗੀ, ਇਸ ਸਮਾਜ ਵਿੱਚ ਜਵਾਬ ਵੀ ਦੇਣਾ ਵਾ। ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਕੋਈ ਮਸਲੇ ਦਾ ਹੱਲ ਕਰਦੇ ਆ। ਜਦੋਂ ਅਸੀਂ ਕਿਹਾ ਜੀ ਹੋਰ ਕੋਈ ਹੱਲ ਦੱਸੋ ਤੁਸੀਂ, ਫਿਰ ਕਚਹਿਰੀ ਆ ਜਾਓ, ਸਟਾਮਾਂ ਤੇ ਆਪਾਂ ਜਿਵੇਂ ਲਿਖਿਆ ਜਾਂਦਾ ਵਾ ਵੀ ਕੋਈ ਨਾ ਕੋਈ ਸਾਨੂੰ ਵੀ ਸਬੂਤ ਚਾਹੀਦਾ ਵੀ ਅਸੀਂ ਆਪਦੀ ਧੀ ਤੋਰਨੀ ਘਰੋਂ। ਤੇ ਉਹ ਇਸ ਗੱਲ ਤੇ ਵੀ ਮੰਨੇ ਨਹੀਂ ਹੈਗੇ। ਉਹ ਕਹਿੰਦੇ ਤੁਸੀਂ ਜੋ ਕਰਨਾ ਕਰ ਲਓ, ਅਸੀਂ ਤਾਂ ਲਾਵਾਂ ਫੇਰੇ ਤੋਂ ਬਿਨਾਂ ਲੜਕੀ ਲੈ ਕੇ ਜਾਣੀ ਆ। ਸਾਡੀ ਉੱਥੇ ਥੋੜੀ ਮੋਟੀ ਬਹਿਸ ਬਸਾਈ ਹੋਈ ਤੇ ਉਹ ਲੜਕੇ ਵਾਲੇ ਉੱਥੋਂ ਉੱਠ ਕੇ ਚਲੇ ਗਏ। ਤੇ ਅਸੀਂ ਮੁੰਡਾ ਬਾਗੇ ਪੁਰਾਣੇ ਦਾ ਜੀ।
ਮੁੰਡਾ ਕਿੱਥੋਂ ਦਾ ਰਹਿਣ ਵਾਲਾ ਹੈ ਇਹ ਗੱਲ?
ਕੀ ਨਾਮ ਮੁੰਡੇ ਦਾ?
ਮੁੰਡੇ ਦਾ ਰਣਦੀਪ ਸਿੰਘ ਹੈ ਜੀ, ਕੱਚਾ ਨਾਂ ਉਹਦਾ ਵਿੱਕੀ ਆ ਜੀ।
ਕੀ ਕੰਮ ਕੀ ਕਰਦੇ ਆ?
ਉਹਦੀ ਸੁਨਿਆਰੇ ਦੀ ਦੁਕਾਨ ਹੈ ਜੀ।
ਤੇ ਜਿਹੜਾ ਵਿਚੋਲਾ ਜੀ ਨੇ ਰਿਸ਼ਤਾ ਕਰਵਾਇਆ ਸੀ ਉਹ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਨਾਮ ਆ ਉਹਨਾਂ ਦਾ?
ਉਹਨਾਂ ਦਾ ਨਾਮ ਹੈ ਜੀ, ਵਿਚੋਲਨ ਦਾ ਨਾਮ ਹੈਗਾ ਅਮਰਜੀਤ ਕੌਰ, ਬੇਦੀ ਨਗਰ ਦੀ ਰਹਿਣ ਵਾਲੀ ਹੈ ਜੀ।
ਜਦੋਂ ਤੁਸੀਂ ਵਿਚੋਲਨ ਨਾਲ ਇਹ ਗੱਲ ਕੀਤੀ, ਉਹਨੇ ਕੋਈ ਗੱਲ ਪਹਿਲਾਂ ਤੁਹਾਨੂੰ ਦੱਸੀ ਨਹੀਂ? ਤੁਸੀਂ ਅੱਜ ਕਿਹਾ ਨਹੀਂ ਉਹਨੂੰ ਬਈ ਸਾਨੂੰ ਇਹ ਦੀ ਗੱਲ ਹੋ ਗਈ, ਸਾਨੂੰ ਦੱਸਿਆ ਕਿਉਂ ਨਹੀਂ?
ਐਸੀ ਜੀ ਵਿਚੋਲਨ ਨੂੰ ਕਿਹਾ ਵੀ ਤੂੰ ਸਾਨੂੰ ਪਹਿਲਾਂ ਦੱਸ ਦਿੰਦੀ, ਅਸੀਂ ਕੁੜੀ ਕਿਤੇ ਹੋਰ ਵਿਆਹ ਲੈਂਦੇ, ਅਸੀਂ ਵਿਆਹੇ ਹੋਏ ਮੁੰਡੇ ਨਾਲ ਕਿਉਂ ਕੁੜੀ ਵਿਆਹਣੀ ਸੀਗੀ? ਤੇ ਉਹ ਵੀ ਉਹਨਾਂ ਦੀ ਭਾਸ਼ਾ ਬੋਲਣ ਲੱਗ ਗਈ, ਐ ਨਹੀਂ ਕੁਛ ਹੁੰਦਾਗਾ ਵੀ ਤੁਸੀਂ ਐਂ ਕੁੜੀ ਤੋਰ ਦਿਓ। ਜਦੋਂ ਉਹਨਾਂ ਨੇ ਇੰਨੀ ਗੱਲ ਕਹੀ, ਉਹ ਇਹ ਬਹਿਸ ਬਸਾਈ ਹੋਣ ਲੱਗ ਗਈ ਜੀ ਉੱਥੇ। ਉਹ ਮੁੰਡੇ ਵਾਲੇ ਤੇ ਮੁੰਡੇ ਦਾ ਪਿਓ ਉਹ ਉੱਠ ਕੇ ਉੱਥੋਂ ਚਲੇ ਗਏ ਤੇ ਅਸੀਂ ਥਾਣੇ ਆ ਗਏ ਜੀ।
ਹਾਂਜੀ, ਇੱਕ ਸਾਨੂੰ ਕੱਲ ਸ਼ਾਮ ਨੂੰ ਜਿਹੜਾ ਲੜਕੀ ਦਾ ਪਰਿਵਾਰ ਹੈਗਾ, ਉਹਨਾਂ ਨੇ ਇੱਕ ਸਾਨੂੰ ਕੰਪਲੇਂਟ ਦਿੱਤੀ ਹੈ ਵੀ ਜਿਹੜਾ ਉਹਨਾਂ ਨੇ ਆਪਣੀ ਲੜਕੀ ਦੀ ਸ਼ਾਦੀ ਰੱਖੀ ਹੋਈ ਸੀ, ਘਰੇ ਫੰਕਸ਼ਨ ਸੀਗਾ ਤੇ ਹਫਤਾ ਪਹਿਲਾਂ ਇਹਨਾਂ ਦਾ ਕੋਈ ਰੋਕਾ ਹੋਇਆ ਸੀ ਤੇ ਜਿਹੜਾ ਕੱਲ ਦੇ ਦਿਨ ਵਿਆਹ ਦੀ ਕਮਿਟਮੈਂਟ ਸੀਗੀ, ਉਹਦੇ ਵਿੱਚ ਉਹਨਾਂ ਦਾ ਕੋਈ ਡਿਸਪਿਊਟ ਪੈ ਗਿਆ, ਜਿਸ ਕਰਕੇ ਜਿਹੜੇ ਲੜਕੇ ਵਾਲੇ ਹੈਗੇ ਆ ਉਹ ਵਿਆਹ ਨਹੀਂ ਆਏ ਕੁੜੀ।